Verka ਵਰਸਸ Amul ਹੁਣ Punjab ਦੇ ਵਿੱਚ ਹੋਣ ਲੱਗ ਗਿਆ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ Verka ਤੋਂ ਵੱਧ Amul ਜਿਹੜਾ ਉਹ ਪੈਸੇ ਹੁਣ ਦੇਣ ਲੱਗ ਚੁੱਕਿਆ, ਦੋ ਰੁਪਏ ਵੱਧ ਜਿਹੜਾ Cream ਹੈ ਉਹ ਖਰੀਦੀ ਜਾਂਦੀ ਹੈ। ਸਾਡੇ ਨਾਲ Balbir Singh Rajewal ਨੇ। Rajewal ਸਾਹਿਬ, ਕਿਵੇਂ ਦੇਖਦੇ ਹੋ Amul ਜਿਹੜਾ ਉਹ Verka ਦੇ ਮੁਕਾਬਲੇ ਪੈਰ ਜਿਹੜਾ Punjab ਦੇ ਵਿੱਚ ਪਸਾਰਦਾ ਹੋਇਆ ਨਜ਼ਰ ਆ ਰਿਹਾ?
ਚਲੋ, ਜਿੱਥੇ Amul ਅੱਗੇ ਵਧ ਰਿਹਾ, ਉੱਥੇ ਸਾਨੂੰ ਚਿੰਤਾ ਹੈ ਵੀ ਸਾਡੀ ਜਿਹੜੀ ਮੂਵਮੈਂਟ ਹੈ ਉਹ ਮਰ ਰਹੀ ਹੈ। ਅਸੀਂ ਬੜੇ ਵਧੀਆ ਪਲਾਂਟ ਪੰਦਰਾਂ Punjab ਦੇ ਵਿੱਚ ਲਾਏ ਸੀ, ਕੋਈ Milk Fed ਦੇ ਨੇ, ਕੁਝ Milk ਯੂਨੀਅਨਸ ਦੇ ਨੇ, ਔਰ ਸਾਰੇ ਕਿਸੇ ਵੇਲੇ Milk Plant ਪ੍ਰੋਫਿਟ ਚੱਲ ਰਹੇ ਸੀ। ਜਦੋਂ ਦੀ ਉਹਦੇ 'ਚ ਪੋਲੀਟੀਕਲ ਦਖਲਅੰਦਾਜ਼ੀ ਹੋਈ ਹੈ ਜਾਂ ਜਿਹੜੇ ਇਲੈਕਟਿਡ ਬੋਰਡ ਨੇ ਉਹਨਾਂ ਤੋਂ ਅਧਿਕਾਰ Milk Fed ਨੇ ਲੈ ਲਏ ਰੇਟ ਤੈਅ ਕਰਨ ਦੇ, ਉਦੋਂ ਦਾ ਫਿਰ ਉਹ ਇੱਕ ਤੇ ਬਾਅਦ ਦੂਜਾ ਸਕੈਮ, ਤੀਜਾ ਸਕੈਮ। ਅਸੀਂ ਥੱਕ ਗਏ ਕੰਪਲੇਂਟਾਂ ਕਰਦੇ ਰਜਿਸਟਰਾਰ ਨੂੰ, ਐਮ ਡੀ Milk Fed ਨੂੰ, ਕਿਸੇ 'ਚ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਅੱਜ ਜਿਹੜੇ ਇਹਦੇ 'ਚ ਪ੍ਰੈਸ ਰਿਲੀਜ਼ ਦੇ ਵਿੱਚ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਹੈ। ਇੱਕ ਜੀਐਮ ਸਾਹਿਬ ਨੇ ਉਹਨਾਂ ਨੂੰ ਇੱਕ Inquiry ਤੋਂ ਬਾਅਦ ਇੱਕ ਕਰੋੜ ਇੱਕ ਕਰੋੜ ਗਿਆਰਾਂ ਲੱਖ ਰੁਪਏ ਦੀ ਰਿਕਵਰੀ ਪਾਈ। ਉਹਨਾਂ ਨੇ ਕੋਈ ਕਿਸੇ ਨੇ ਪੁੱਛਿਆ ਨਹੀਂ। ਜਿਹੜਾ ਬੋਰਡ ਆਫ ਡਾਇਰੈਕਟਰ ਸੀ ਲੁਧਿਆਣੇ ਦਾ, ਉਹਨੇ ਰਿਕਵਰੀ ਵਾਸਤੇ ਰੈਜ਼ੋਲੂਸ਼ਨ ਵੀ ਕੀਤਾ, ਨਹੀਂ ਹੋਇਆ। ਔਰ ਇਸੇ ਤਰ੍ਹਾਂ ਇੱਕ ਇੱਥੇ ਮੋਹਾਲੀ Milk Plant ਦੀਆਂ ਬਾਰਾਂ ਕਰੋੜ ਰੁਪਏ ਦਾ ਜਿਹੜਾ ਦੁੱਧ ਸੀ, ਇੱਕ ਹਫ਼ਤੇ ਦੀ ਸਾਡੀ ਇਹ ਦਸੀ ਦਸੀ ਕਹਿੰਦੇ ਨੇ, ਦਸ ਦਿਨਾਂ ਬਾਅਦ ਪੇਮੈਂਟ ਆਉਂਦੀ ਹੈ। ਇਹ ਕੈਸ਼ ਐਂਡ ਕੈਰੀ ਸਕੀਮ 'ਚ ਹੁੰਦਾ, ਤੁਸੀਂ ਜਿਹੜਾ ਦੁੱਧ ਦੇਣਾ ਜਾਂ ਹੋਰ ਜਿਹੜੀ Milk Products ਦੇਣੀਆਂ ਨੇ, ਉਹ ਅੱਜ ਤੁਹਾਨੂੰ ਉਹਦੀ ਪੇਮੈਂਟ ਕਰਨੀ ਪਏਗੀ, ਕੱਲ੍ਹ ਨੂੰ ਤੁਹਾਨੂੰ ਉਹਦੀ ਸਪਲਾਈ ਮਿਲੇਗੀ। ਇੱਥੇ ਇੱਥੋਂ ਜਾਂਦਾ ਰਿਹਾ ਮਾਲ ਔਰ ਉਹਦੇ ਕੰਪਿਊਟਰ 'ਤੇ ਚੜਾਉਂਦੇ ਰਹੇ। ਦਸ ਦਿਨ ਬਾਅਦ ਕਹਿ ਦਿੱਤਾ ਜੀ ਉਹ ਤਾਂ ਸਾਰਾ ਸੌਫਟ ਸੌਫਟਵੇਅਰ ਸਾਫ਼ ਹੋ ਗਿਆ ਜੀ, ਪਤਾ ਨਹੀਂ ਕੀ ਹੋ ਗਿਆ। ਅਸਲ ਵਿੱਚ ਉਹ ਬਾਰਾਂ ਕਰੋੜ ਰੁਪਈਆ ਇੱਧਰ ਉੱਧਰ ਘਾਊ ਘੱਪ ਹੋ ਗਿਆ। ਹੁਣ ਉਹਦੀ ਕੋਈ ਜਾਂਚ ਨਹੀਂ, ਕੋਈ ਕੁਛ ਕਰਦਾ ਨਹੀਂ। ਫਿਰ ਤਿਰਾਸੀ ਹਜ਼ਾਰ ਟਰੇਆਂ ਦੁੱਧ ਦੀਆਂ Milk Plant ਦੇ ਵਿੱਚੋਂ ਗਾਇਬ ਨੇ, ਔਰ ਜਿਹੜਾ ਉਹਦੇ ਵਿੱਚ ਦੁੱਧ ਆ ਉਹ ਗਿਣਦੇ ਹੀ ਨਹੀਂ। ਜਿਹੜਾ ਪੰਜ ਕਰੋੜ ਰੁਪਈਏ ਦਾ ਦੁੱਧ ਚਲਾ ਗਿਆ ਉਹਦੇ ਵਿੱਚ ਹਫ਼ਤਾ ਭਰ, ਤੇ ਉਹ ਉਹ ਕਿਤੇ ਗਿਣਦੇ ਹੀ ਨਹੀਂ ਹਨ, ਤੇ ਉਹ ਇੱਕ ਕਰੋੜ ਉੱਨੀ ਲੱਖ ਰੁਪਏ ਉਹਦੀ ਕਾਸਟ ਗਿਣਦੇ ਨੇ ਜੀ, ਇਹਦੀ ਇਹਦੀ ਹੋ ਗਈ ਜੀ, ਇਹਦੀ ਰਿਕਵਰੀ ਕਰਨੀ ਪਊ। ਜਿਹੜਾ ਪੰਜ ਕਰੋੜ ਰੁਪਏ ਦਾ ਦੁੱਧ ਚਲਾ ਗਿਆ ਉਹ ਤੇ ਉਹਦਾ ਕੋਈ ਜ਼ਿਕਰ ਨਹੀਂ ਕਰਦਾ। ਅਨਫੋਰਚੂਨੇਟ ਪਹਿਲੂ ਇਹ ਆ ਵੀ ਹੁਣ ਇੱਥੇ ਲੋਕਾਂ ਦੀ ਕੁਛ ਰਹਿ ਨਹੀਂ ਗਈ। ਜਿਹੜੇ Milk ਸਪਲਾਇਰ ਨੇ ਉਹਨਾਂ ਦੇ ਹੱਕ ਜਿਹੜੇ ਨੇ ਖਾਏ ਜਾ ਰਹੇ ਨੇ, ਅਫਸਰਸ਼ਾਹੀ ਖਾਈ ਜਾ ਰਹੀ ਹੈ। ਇੱਕ ਅਫਸਰ ਹੈ, ਉਹ ਉਹਨੂੰ ਲਾਤਾ ਪਟਿਆਲੇ Milk Plant 'ਚ, ਉਹ ਪ੍ਰੋਫਿਟ ਸੀਗਾ, ਸੱਤ ਮਹੀਨੇ ਉੱਥੇ ਰਿਹਾ ਜੀਐਮ, ਉਹਨੂੰ ਘਾਟੇ 'ਚ ਕਰਕੇ ਆ ਗਿਆ ਤੇ ਹੁਣ ਉਹਨੂੰ ਲੁਧਿਆਣੇ ਲਾਤਾ। ਲੁਧਿਆਣੇ ਇੱਕ ਹੋਰ ਸਿਸਟਮ ਕਰ ਲਿਆ ਉਹਨੇ। ਇੱਕ ਤਾਂ ਸਾਰੇ Milk ਪਲਾਂਟਾਂ ਵਿੱਚ ਇਹ ਚੱਲ ਰਿਹਾ, ਟਰਾਂਸਪੋਰਟਰਾਂ ਨਾਲ ਸਾਰੇ ਮਿਲੇ ਹੋਏ ਆ। ਉਹਨਾਂ ਦੇ ਜਿਹੜੀ ਮਾਈਲੇਜ ਆ ਉਹ ਵਧਾ ਕੇ ਸ਼ੋਅ ਕਰਨ ਵਾਸਤੇ ਉਹਨਾਂ ਨੂੰ ਪੈਸੇ ਦੇਣੇ ਹੁੰਦੇ ਨੇ। ਇੱਕ ਇੱਕ ਕਰੋੜ ਰੁਪਈਆ ਇੱਕ ਇੱਕ Milk Plant ਦਾ ਟਰਾਂਸਪੋਰਟਰਾਂ ਨੂੰ ਫਾਲਤੂ ਜਾ ਰਿਹਾ। ਔਰ ਸਾਰੇ ਸਾਲ ਦਾ ਜੇ ਸਾਰੇ Milk ਪਲਾਂਟਾਂ ਦਾ ਗਿਣ ਲਓ, ਪੰਦਰਾਂ ਸੋਲਾਂ ਕਰੋੜ ਰੁਪਈਆ ਹੋ ਗਿਆ।
ਹੈ ਜਾਣਬੁੱਝ ਕੇ ਕੀਤਾ ਹੋਇਆ। ਇੱਕ ਇੱਕ ਪੁਆਇੰਟ ਤੋਂ ਦੁੱਧ ਚੱਕਿਆ, ਉਹ ਮੁੜ ਕੇ ਵਾਪਸ ਆ ਗਿਆ, ਫੇਰ ਦੁਬਾਰਾ ਜਾਊ, ਉਹਦੇ ਨਾਲ ਉਹਦੀ ਮਾਈਲੇਜ ਵਧਾਤੀ। ਇਦਾਂ ਦੇ ਕੰਮ ਹੋ ਰਹੇ। ਜੇ ਅਸੀਂ ਪੁਆਇੰਟ ਆਊਟ ਕਰਦੇ ਹਾਂ, ਕੋਈ ਪੁੱਛਦਾ ਨਹੀਂ। ਦੁੱਧ ਚੱਕਣਾ ਪਿੱਛੋਂ ਇੱਕ ਬਟੈਰੋਮੀਟਰ ਹੁੰਦਾ, ਉਹਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ, ਗਵਰਨਮੈਂਟ ਆਫ ਇੰਡੀਆ the we approved ਆ ਉਹ, ਔਰ ਉਹ ਸੁਸਾਇਟੀ 'ਚ ਵੀ ਹੁੰਦਾ ਤੇ Milk Plant ਤੇ ਵੀ ਹੁੰਦਾ। ਜਿੰਨੀ ਐਸ ਐਨ ਐਫ, ਜਿੰਨੀ Fat ਪਿੰਡ ਦੀ ਸੁਸਾਇਟੀ 'ਚ ਹੈ, ਉਨੀ ਉਹ ਆ ਕੇ ਉੱਥੇ ਮਿਲਣੀ ਹੈ Milk Plant ਵਿੱਚ। ਇਹ ਜੀ ਐਮ ਸਾਹਿਬ ਲੁਧਿਆਣੇ ਦੇ, ਉਹਨਾਂ ਨੇ ਇੱਕ ਜ਼ਬਾਨੀ ਇੱਕ ਗਿੱਦੜ ਚਿੱਠੀ ਕੱਢਤੀ ਸੁਸਾਇਟੀ ਦੇ ਸੈਕਟਰੀਆਂ ਨੂੰ ਵੀ ਤੁਸੀਂ ਇੱਕ ਪੁਆਇੰਟ ਘੱਟ ਹਿਸਾਬ 'ਚ ਲੈਣਾ ਜੀ ਜਦੋਂ Fat ਤੁਸੀਂ ਕੱਢਦੇ ਹੋ। ਇੱਕ ਪੁਆਇੰਟ ਨਾਲ ਰੋਜ਼ ਦਾ ਲੱਖਾਂ ਰੁਪਈਆ Milk Plant ਜਿਹੜਾ ਲੁਧਿਆਣੇ 'ਚ ਦੁੱਧ ਇਕੱਠਾ ਹੁੰਦਾ, ਉਹਦਾ ਲੱਖਾਂ ਰੁਪਈਆ ਰੋਜ਼ ਦਾ ਗਾਇਬ ਹੋਈ ਜਾਂਦਾ, ਤੇ ਕੌਣ ਪੁੱਛੂਗਾ? ਤਾਂ
ਤੇ ਇਹਨਾਂ ਦੀ Inquiry ਕੌਣ ਕਰ ਸਕਦਾ Rajewal ਸਾਹਿਬ?
Inquiry ਵੀ, ਇਹ ਵੀ ਬੜਾ ਇੰਟਰਸਟਿੰਗ ਹੈ। ਜਿੰਨੇ ਕਰਪਟ ਨੇ ਉਹਨਾਂ ਦੀ ਇੱਕ ਦੂਜੇ ਦੀ Inquiry ਕਰਨ ਲਾਉਂਦੇ ਨੇ। ਜਲੰਧਰ ਵਾਲੇ ਨੂੰ ਕਹਿੰਦੇ ਨੇ ਤੂੰ ਲੁਧਿਆਣੇ ਵਾਲੇ ਦੀ ਕਰਦਾ, ਲੁਧਿਆਣੇ ਵਾਲੇ ਨੂੰ ਕਹਿੰਦੇ ਨੇ ਜਲੰਧਰੀ, ਉਹ ਉਹਨੂੰ ਬਚਾਉਂਦਾ, ਉਹਨੂੰ ਬਚਾਉਂਦਾ, ਇੱਕ ਦੂਜੇ ਨੂੰ ਬਚਾਉਂਦੇ ਨੇ। Inquiry ਕਰਨ ਦਾ ਤਰੀਕਾ ਠੀਕ ਨਹੀਂ ਹੈ। ਇਸੇ ਕਰਕੇ ਅਸੀਂ ਅੱਜ ਮੰਗ ਕੀਤੀ ਹੈ ਵੀ ਇਹ ਓਵਰਆਲ ਸਾਰੇ Milk ਪਲਾਂਟਾਂ ਦੀ ਤੇ ਸਾਰੀ Milk Fed ਦੀ ਜੁਡੀਸ਼ੀਅਲ Inquiry ਹੋਣੀ ਚਾਹੀਦੀ ਹੈ। ਫਿਰ ਬੜਾ ਕੁਝ, ਬੜਾ ਵੱਡਾ ਸੈਂਕੜੇ ਕਰੋੜ ਦਾ ਘਪਲਾ ਨਿਕਲੂ ਇਹਦੇ ਵਿੱਚੋਂ। ਔਰ ਮੈਂ ਮੈਨੂੰ ਅਫਸੋਸ ਹੈ, ਮੈਂ ਚੀਫ ਮਿਨਿਸਟਰ ਨੂੰ ਕਹੂੰਗਾ ਵੀ ਤੇਰੇ ਛੇ ਅਫਸਰ ਆਈ ਏ ਐਸ ਅਫਸਰ ਚਲਾਉਂਦੇ ਨੇ ਕੋਆਪਰੇਟਿਵ ਡਿਪਾਰਟਮੈਂਟ ਨੂੰ। ਕੋਈ ਐਮ ਡੀ ਮਾਰਕਫੈਡ ਹੈ, ਕੋਈ ਐਮ ਡੀ ਕੋਆਪਰੇਟਿਵ ਬੈਂਕ ਹੈ, ਕੋਈ ਐਮ ਡੀ Milk Fed ਹੈ, ਕੋਈ ਰਜਿਸਟਰਾਰ ਹੈ, ਕੋਈ ਐਫ ਸੀ ਸੀ ਹੈ, ਕੋਈ ਅਲੱਗ-ਅਲੱਗ ਵਿੰਗ ਨੇ ਜਿਹੜੇ ਹਰੇਕ ਨੂੰ ਇੱਕ ਇੱਕ ਆਈ ਏ ਐਸ ਅਫਸਰ ਚਲਾਉਂਦਾ। ਇੱਡਾ ਵੱਡਾ ਮਹਿਕਮਾ, ਤੁਸੀਂ ਜਦੇ ਆਏ ਹੋ ਤੇ ਬਾਅਦ ਇੱਕ ਵੀ ਮੀਟਿੰਗ ਨਹੀਂ ਕੋਆਪਰੇਟਿਵ ਡਿਪਾਰਟਮੈਂਟ ਨੇ ਕੀਤੀ, ਕਿਸੇ ਨੂੰ ਪੁੱਛਿਆ ਤੱਕ ਨਹੀਂ। ਮਾਰਕਫੈਡ ਵਾਲੇ ਜਾਲੀ ਡੀਏਪੀ ਵੇਚੀ ਜਾਂਦੇ ਨੇ, ਸੁਸਾਇਟੀਆਂ ਨੂੰ ਭੇਜੀ ਜਾਂਦੇ ਨੇ, ਤੇ ਮੁੜ ਕੇ ਟੰਗੋਗੇ ਸੁਸਾਇਟੀਆਂ ਦੇ ਸੈਕਟਰੀਆਂ ਨੂੰ, ਤੇ ਉਹਨਾਂ ਨੂੰ ਨਾ ਮਾਰਕਫੈਡ ਨੂੰ ਕਿਸੇ ਨੇ ਪੁੱਛਣਾ, ਨਾ ਸਪਲਾਇਰ ਨੂੰ ਕਿਸੇ ਨੇ ਪੁੱਛਣਾ। ਤੋ ਇਹ ਸਾਰਾ ਕੁਝ ਕਿਉਂ ਹੁੰਦਾ? ਕਿਉਂਕਿ ਨਖਸਮਾ ਛੱਡਤਾ। ਔਰ ਫਿਰ ਜਦੋਂ ਕੋਈ ਫੜਿਆ ਜਾਂਦਾ ਤਾਂ ਪੋਲੀਟੀਸ਼ੀਅਨ ਉੱਤੋਂ ਟੈਲੀਫੋਨ ਕਰਦੇ ਨੇ, ਬਸ ਰਹਿਣ ਦਿਓ, ਕੋਈ ਨਹੀਂ, ਇਹ ਮੇਰਾ ਬੰਦਾ ਹੈ। ਤੇ ਇਸ ਤਰ੍ਹਾਂ ਸਾਰੀ ਸਾਡੀ ਮੂਵਮੈਂਟ ਦਾ ਭੱਠਾ ਬੈਠ ਰਿਹਾ। ਇਹਦੇ 'ਚ ਜਿਵੇਂ ਯੂਪੀ ਦੇ ਵਿੱਚ ਉਹਨੇ ਸਾਰੀ ਦੁੱਧ ਦੁੱਧ ਦੇ ਉੱਤੇ ਕਬਜ਼ਾ ਕਰ ਲਿਆ Gujarat ਤੋਂ ਬਾਅਦ ਆ ਕੇ Amul ਨੇ। ਦਿੱਲੀ 'ਚ ਪੰਤਾਲੀ ਲੱਖ ਲੀਟਰ ਰੋਜ਼ ਦਾ ਦੁੱਧ ਸਪਲਾਈ ਕਰਦਾ ਹੈ, ਹੁਣ ਉਹ Punjab 'ਚ ਆ ਵੜਿਆ। ਸਾਨੂੰ ਇਸ ਗੱਲ ਦੀ ਤਕਲੀਫ ਨਹੀਂ ਹੈ ਵੀ Amul ਕਿਉਂ ਆ ਵੜਿਆ, ਸਾਨੂੰ ਇਹ ਹੈ ਵੀ ਉਹ ਵੀ ਇੱਕ ਕੋਆਪਰੇਟਿਵ ਹੈ, ਪਰ ਉਹਦਾ ਜਿਹੜਾ ਲਾਭ ਹੋਊ ਉਹ Gujarat ਦੇ ਜਿਹੜੇ ਉਹਦੇ ਸ਼ੇਅਰ ਹੋਲਡਰ ਨੇ ਉਹਨਾਂ ਨੂੰ ਹੋਊ। ਇੱਥੇ ਦੇ ਜਿਹੜੇ ਦੁੱਧ ਸਪਲਾਇਰ ਨੇ ਉਹ ਆਪਣੇ Milk Plant ਦੇ ਸ਼ੇਅਰ ਹੋਲਡਰ ਨੇ, ਉਹਨਾਂ 'ਚ ਨਹੀਂ ਮੁਨਾਫਾ ਵੰਡਿਆ ਜਾਣਾ। ਸਾਡੇ Milk ਪਲਾਂਟਾਂ ਨੂੰ ਕੀ ਹੋਇਆ, ਕਿਉਂ ਸਪੇਸ ਦਿੱਤੀ ਹੈ? Verka ਕੁਆਲਿਟੀ ਵਾਈਜ਼ Amul ਨਾਲੋਂ ਕਿਤੇ ਬਿਹਤਰ ਹੈ, ਪਰ ਸਾਡੀ ਸਾਡਾ ਕੰਮ ਨਹੀਂ ਕੋਈ। ਜਿਹੜੇ ਇਮਾਨਦਾਰ ਅਫਸਰ ਕੰਮ ਕਰਦੇ ਨੇ, ਉਹ ਠੋਕੇ ਪਏ ਨੇ, Milk Fed ਵਿੱਚ ਬੈਠੇ ਨੇ ਦਫ਼ਤਰਾਂ 'ਚ ਵਿਹਲੇ, ਤੇ ਜਿਹੜੇ ਮਾਲ ਬਣਾਉਣ ਵਾਲੇ ਨੇ ਉਹਨੂੰ ਉੱਧਰ ਬਾਹਰ ਭੇਜਤਾ। ਇੱਕ ਇੱਕ ਅਫਸਰ ਹੈ, ਗਵਰਨ ਕੀਤਾ, ਉਹਨੂੰ ਭੱਟੀਆਂ ਦੇਤਾ ਕੈਟਲ ਫੀਡ ਬਣਾਉਣ। ਛੇ ਮਹੀਨੇ 'ਚ ਮੇਰੀ ਮੇਰਾ ਦਾਅਵਾ ਹੈ, ਛੇ ਮਹੀਨੇ ਵਿੱਚ ਉਹਦੀ ਕੁਆਲਿਟੀ ਖਤਮ ਕਰ ਦੂ ਫੀਡ ਦੀ।
Rajewal ਸਾਹਿਬ, ਇੱਕ ਇਹ ਦੱਸ ਦਿਓ ਕਿ ਜਿਵੇਂ ਤੁਸੀਂ ਆਪਣੇ ਦੁੱਧੀਆਂ ਨੂੰ ਵੀ ਕਹਿ ਸਕਦੇ ਹੋ ਕਿ ਦੁੱਧ ਜਿਹੜਾ Amul ਦੇ ਟੈਂਕ ਟੈਂਕਰਾਂ ਨੂੰ ਨਾ ਦੇ ਕੇ Verka ਦੇ ਵਿੱਚ ਪਾਇਆ ਜਾਵੇ, ਕਿਉਂਕਿ ਸਰਕਾਰ ਤਾਂ ਜਦੋਂ ਐਕਸ਼ਨ ਲਵੇਗੀ ਤਾਂ ਲਵੇਗੀ, ਕਿਉਂਕਿ ਪਹਿਲਾਂ ਤਾਂ ਤੁਸੀਂ ਜਿਵੇਂ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਕਿਸੇ ਵੀ ਤਰ੍ਹਾਂ ਦੀ ਮੀਟਿੰਗ ਨਹੀਂ ਕਰ ਰਹੇ, ਤੇ ਤੁਸੀਂ ਆਪਣੇ ਆਪਣੇ ਲੈਵਲ ਤੇ ਆਪਣੇ ਕਿਸਾਨਾਂ ਨੂੰ ਨਹੀਂ ਇਹ ਅਪੀਲ ਕਰੋਗੇ?
ਇੱਕ ਇੱਕ ਅਸਲੀਅਤ ਇਹ ਹੈ ਵੀ Punjab 'ਚ ਬਿਊਰੋਕ੍ਰੇਸੀ ਨੇ ਕੋਆਪਰੇਟਿਵ ਕੋਆਪਰੇਟਿਵ ਰਹਿਣ ਨਹੀਂ ਦਿੱਤੀ। It's a corrupt movement now, it's not a cooperative. ਤੁਸੀਂ Gujarat ਜਾ ਕੇ ਦੇਖੋ ਦੇਖੋ ਇਹ ਲੋਕਾਂ ਦੀ ਮੂਵਮੈਂਟ ਹੈ। ਇੱਥੇ ਅਫਸਰਸ਼ਾਹੀ ਦਾ ਹੱਥ ਹੋ ਗਿਆ ਜਾਂ ਪੋਲੀਟੀਸ਼ੀਅਨ ਦਾ ਹੱਥ ਹੋ ਗਿਆ। ਉੱਥੇ ਇਹ ਨਹੀਂ ਹੈ। ਉੱਥੇ ਤੁਸੀਂ ਕਿਸੇ ਵੀ ਦੁੱਧ ਵੇਚਣ ਵਾਲੇ ਨੂੰ, ਜਿਹੜਾ ਡੇਅਰੀ 'ਚ ਦੁੱਧ ਪਾਉਂਦਾ, ਉਹਨੂੰ ਪੁੱਛੋ, ਉਹਨੂੰ ਆਪਣੀ ਸੁਸਾਇਟੀ ਦੀ ਪੂਰੀ ਜਾਣਕਾਰੀ ਹੈ ਵੀ ਅੱਜ ਕਿੰਨਾ ਦੁੱਧ ਆਇਆ, ਕਿੰਨੀ ਐਸ ਐਨ ਐਫ ਸੀ, ਕਿੰਨੀ ਉਹਦੇ 'ਚ Fat ਸੀ। ਸਾਡੇ ਤਾਂ ਅਸੀਂ ਸੈਕਟਰੀ ਜੋ ਲਿਖ ਦੇਵੇ ਉਹੀ ਸਭ ਕੁਝ ਮੰਨਦੇ ਹਾਂ। ਅਤੇ ਫਿਰ ਸਾਡੇ ਤਾਂ ਦੋ ਰੁਪਈਏ ਉਹਨੇ ਰੇਟ ਵਧਾਤਾ। Amul ਦਾ ਰੋਡ ਦੁੱਧ ਦਾ ਰੇਟ ਸਾਡੇ ਨਾਲੋਂ ਹਮੇਸ਼ਾ ਘੱਟ ਰਿਹਾ। ਜਦੋਂ Punjab 'ਚ ਆਇਆ, ਉਹਨੇ ਦੋ ਰੁਪਈਏ ਰੇਟ ਵਧਾਤਾ। ਉਹਨੇ ਪੱਟ ਲਏ, ਪਿੰਡਾਂ ਵਿੱਚ ਸੁਸਾਇਟੀਆਂ ਬਣਾਤੀਆਂ, ਉਹ ਹੁਣ ਸਿੱਧਾ ਉਹ ਖਰੀਦੀ ਜਾਂਦਾ, ਦੋ ਰੁਪਈਏ ਦੇ ਲਾਲਚ ਨੂੰ ਵੇਚੀ ਜਾਂਦੇ ਨੇ। ਜਿਹੜੇ ਸਾਡੇ ਆਪਣੇ ਕੋਆਪਰੇਟਿਵ ਦੇ Milk Plant ਨੇ, ਉਹ ਡੁੱਬ ਰਹੇ ਨੇ।
ਬਿਲਕੁਲ, ਤਾਂ ਇਹ ਸੀ Balbir Singh Rajewal. ਲਗਾਤਾਰ ਜੇਕਰ ਦੁੱਧ ਦੀ ਗੱਲ ਕਰੀਏ, ਦੁੱਧ ਵੀ ਹੁਣ ਦੋ ਰੁਪਏ ਮੁਨਾਫਾ ਲੈਣ ਦੇ ਚੱਲਦਿਆਂ ਦੁੱਧ ਜਿਹੜਾ Amul ਨੂੰ ਵੇਚਦੇ ਹੋਏ ਨਜ਼ਰ ਆਉਂਦੇ ਨੇ, ਪਰ ਕਿਤੇ ਨਾ ਕਿਤੇ ਜੇਕਰ Amul ਆਪਣੇ ਪੈਰ Punjab ਦੇ ਵਿੱਚ ਪਸਾਰਦਾ ਤਾਂ Verka ਜਿਹੜਾ ਉਹ ਵੀ ਕਿਤੇ ਨਾ ਕਿਤੇ ਥੱਲੇ ਹੁੰਦਾ ਹੋਇਆ ਨਜ਼ਰ ਆਏਗਾ, ਕਿਉਂਕਿ Verka ਦੇ ਵਿੱਚ Verka ਦੇ ਕਾਫੀ ਜਿਹੜੇ Punjab ਦੇ ਵਿੱਚ ਪਲਾਂਟ ਸੀ ਤਾਂ ਉਹ ਘਟਦੇ ਹੋਏ ਨਜ਼ਰ ਆਉਂਦੇ। Verka ਆਪਣਾ ਪੈਰ ਅੱਗੇ ਨਹੀਂ ਪਸਾਰ ਪਾ ਰਿਹਾ, Amul ਜਿਹੜਾ ਆਪਣੇ ਪੈਰ ਪਸਾਰਦਾ ਹੋਇਆ Punjab ਦੇ ਵਿੱਚ ਨਜ਼ਰ ਆ ਰਿਹਾ। Chandigarh ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.